ਚੱਲ ਚੱਲ ਚੱਲ, ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ, ਲਾਲ ਰੰਗ ਦਾ ਐਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ। ਆਹ ਤਾਂ ਵੱਧ ਹੀ ਹੈ ਲਾ।
ਹੂੰ।
ਹੁਣ ਉਹਨੂੰ ਕਿਹਾ ਵੀ।
ਉਹ।
ਕਿਹੜਾ ਇਹੀ ਹੈ? ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਧਰ ਨਹੀਂ ਜਾਂਦਾ। ਲੈ ਭੈਣ ਦਾ ਸਾਨੂੰ।
ਬਾਰਾਂ ਪੰਦਰਾਂ।
ਮੋੜੇਗਾ, ਮੋੜੇਗਾ, ਮੋੜ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕਹਿੰਦੀ ਹੁਣ।
ਠਹਿਰ ਜਾ, ਪਿੱਛੇ
ਉਹ ਵਿੱਚ ਮਾਰੇਗਾ, ਖੜ ਜਾ।
ਪਿੱਛੇ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਇਹਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹ ਨੋਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰਦੇ ਇਹਨੂੰ ਆਰਾਮ ਨਾਲ। ਲੈ
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲੈ ਇਹ ਲੈ- ਲਾਈਟਾਂ ਦੇ ਬਹੁਤ ਜਗ੍ਹਾ ਉਹ ਨੋਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ, ਜਾਣ ਦੇ ਉਹਨੂੰ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ।
ਨਾ ਤੇਰੀ ਭੈਣ।
ਧਿਆਨ ਦਿਓ, ਧਿਆਨ ਦਿਓ।
ਕੋਈ ਨੀ, ਕੋਈ ਨਹੀਂ, ਕੋਈ ਨੀ,
ਉਹ
ਪਿੱਛੇ ਰੱਖ ਫਾਸਲਾ।
ਕੋਈ ਨੀ। ਇਹ ਇੱਧਰ ਨੂੰ ਮੋੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦੀ ਅੱਗੇ ਨੇ। ਪਿੱਛੇ ਰੱਖ।
ਕੋਈ ਨਹੀਂ, ਕੋਈ ਨੀ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ ਕਿਤੇ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੇ।
ਨਹੀਂ ਕੱਢਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ, ਉਹ ਕੱਟ ਮਾਰਦਾ ਉਹ। ਇੱਧਰ ਦਿਖਾ ਦੋ, ਕੱਟ ਮਾਰੂ ਮੈਂ ਜੋਤਾਂ ਜੀ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ, ਧਿਆਨ ਨਾਲ।
ਯਾਰ ਆਹੋ, ਉਹੀ ਤਾਂ ਹੈ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ।
ਚੱਲਣ ਦੇ ਉਹਨਾਂ ਕੋਈ ਨਹੀਂ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਧਿਆਨ ਸੇ।
ਬ੍ਰੇਕ ਮਾਰੂਗਾ ਤਾਂ ਫੋਨ ਨਾ ਸੁਣੋ ਕੋਈ, ਫੋਨ ਨਾ ਸੁਣ, ਫੋਨ ਨਾ ਸੁਣ,
ਓਏ ਅਨਮੋਲ ਦਾ ਫੋਨ ਚੱਕੀ। ਫੋਨ ਨਾ ਬਾਅਦ ਚ ਕਰੀ ਬਾਈ ਬਣ ਕੇ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਦੇਖੀ, ਆ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਇਹ ਦੇਵੀਗੜ੍ਹ।
ਹੜਾ ਦੇ ਵਿੱਚ
ਆ ਵਿੱਕੀ ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ ਨੂੰ।
ਜਿਵੇਂ। ਚੱਲ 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 ਚੱਲ, ਜਾਣ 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 ਦੇ।
ਜਾਣਦੇ ਦੋਨੇ ਮੂਹਰੇ ਖੜਨਾ। ਹੁਣ ਬਣਾ ਬਾਈ ਵੀਡੀਓ।
ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਉਹ ਕਰ ਗਿਆ ਓਏ। ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ। ਉਹ ਯਾਰ ਹੋਰੇ ਪਾਸੇ ਕੱਟ ਮਾਰ ਦਿੰਦਾ ਉਹ। ਆੜੇ ਹੁਣ ਕਿਤੇ ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ ਕਾਰ ਆ ਰਹੀ ਹੈ।
ਉਹ
ਉਹ ਮੋਰੂ ਆਪਣੇ ਵਾਲੀ ਹੋਈ ਆ ਕਾਰ, ਉਹਨੂੰ ਕਹਿੰਦਾ ਨਾ ਆਪਣੀ ਨਹੀਂ ਹੈਗੀ।
ਦੇਖੀ ਨਾ ਨਾ ਆਪਣੇ ਕਾਹਨੂੰ ਆਇਆ
ਆ ਪ੍ਰਦੀਪ ਆ ਰਿਹਾ ਪਿੱਛੇ।
ਬੁਲਾਈ ਨਾ। ਹਾਂ ਹਾਂ, ਕਰ
ਆਪਣੇ ਵਾਲੇ ਨਾ ਇੱਕ ਬੰਦਾ ਜਾਂ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ। ਗੇਟਵੇ ਤੇ ਚੜਨਾ ਹੀ ਉਹਦਾ ਇੱਕ ਬੰਦੇ ਨੇ। ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ ਨਾ ਨਾ, ਗੈਪ ਪੈ ਜੂਗਾ।
ਨਾ ਨਾ, ਵਿੱਕੀ ਪਲਟਾ ਦੂ ਉਹਨਾਂ ਨੂੰ, ਵਿੱਕੀ ਨਾਲ ਲਗਾ ਦੇ।
ਇਹ ਕੋਈ ਇਹਨੂੰ ਸਾਨੂੰ ਨਹੀਂ ਡੰਗਰ, ਇਹਨੂੰ ਨਹੀਂ ਕੋਈ ਕਰਦਾ।
ਜਾ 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 ਜਾ, ਭਾਂ ਤੋਂ ਫਾਸੀ ਚੱਲੀ ਫਿਰਦਾ। ਜਿਹੜਾ ਨੱਕਿਆ।
ਰਾਜਾ ਠੇਕੇਦਾਰਾਂ ਵਾਲਾ।
ਅੱਛਾ।
ਹਾਂ।
ਚੱਕਿਓ, ਕਿਹਦਾ ਫੋਨ ਆਇਆ?
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ ਸੋ ਲੱਗੇ ਹੋਏ ਆ।
ਹੈਲੋ, ਹਾਂਜੀ। ਇਹ ਜੀ ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਇੱਥੋਂ ਪਟਿਆਲੇ ਤੋਂ ਸੰਗਰੂਰ ਵੱਲ ਜਾ ਰਿਹਾ ਹੈਗਾ ਕੰਟੇਨਰ ਵਾਪਸ।
ਔਰ ਸਾਡੇ ਸਤੀਸ਼ ਪ੍ਰਧਾਨ ਜੀ ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ, ਉਹ ਸਾਈਡਾਂ ਮਾਰ ਰਿਹਾ।
ਹਾਂ, ਪਿੱਛੇ ਲੱਗੇ ਹੋਏ ਆ ਜੀ ਟਕਾਲੇ ਵਾਲੇ ਪੁਲ ਟੱਪਣ ਵਾਲੇ ਹੈਗੇ।
ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਤਣਾ ਤੋਂ ਹੈ।
ਓਏ ਹੋਏ ਹੋਏ, ਇਹਨੇ ਕੁਛ ਨਹੀਂ ਕਰਨਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ ਔਰ ਜਿਵੇਂ ਵੀ ਇਨਪੁਟ ਇਨਪੁਟ ਹੋਏਗੀ ਤਾਂ ਜ਼ਰੂਰ ਸ਼ੇਅਰ ਕਰਾਂਗਾ।
ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ। ਫੜਨਾ ਉਸ ਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ये एक कसाई तो पकड़ लिया।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਹਸਪਤਾਲ ਲੈ ਕੇ ਜਾਓ ਇਹਨੂੰ।
ਹਾਂਜੀ ਹਾਂ, ਉਹ ਤੋਂ ਬਾਅਦ
ਲੈ ਕੇ ਜਾਓ।
ਪਾਓ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਕਿੱਥੇ ਪੁਲਿਸ ਕਿੱਥੇ ਆ? ਹਸਪਤਾਲ ਲੈ ਕੇ ਜਾਓ। ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ ਕਿ
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤੋਂ ਭਾਈ ਖੜੀ ਆ ਜੀ।